ਤੇ ਨਹੀਂ ਉਹਨਾਂ ਨੇ ਬਣਾਉਣ ਦੇਣੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਮੋਨੂ ਭਗਤ। ਸੋ ਅੱਜ ਅਸੀਂ ਝੰਜੋਟੀ ਕ੍ਰਿਕਟ ਖੇਡਣ ਆਏ ਹਾਂ। ਇੱਥੇ ਇੱਕ ਫਿਲਮ ਦੀ ਸ਼ੂਟਿੰਗ ਚੱਲਣ ਦੀ, ਧਰਮਿੰਦਰ ਦੀ ਫਿਲਮ ਦੀ ਸ਼ੂਟਿੰਗ ਹੈ। ਹੁਣ ਅਸੀਂ ਉੱਧਰ ਜਾਣ ਦੇ, ਤੁਹਾਨੂੰ ਸੈੱਟ ਵਿਖਾਉਂਦੇ ਹਾਂ ਉਹਨਾਂ ਦਾ। ਉਹ ਸੈੱਟ ਲੱਗਾ, ਇੱਥੋਂ ਜ਼ੂਮ ਕਰਕੇ ਵਿਖਾਉਂਦੇ ਹਾਂ। ਆਹ ਇਹਨਾਂ ਨੇ ਨਾ ਪੂਰਾ ਐਂ ਪਿੰਡ ਸੈੱਟ ਕੀਤਾ। ਆਹ ਵੇਖੋ, ਪਿੰਡ ਇਹਨਾਂ ਨੇ ਬਣਾਇਆ ਤੇ ਕੁਝ ਇੱਧਰ ਵੀ ਲੱਗਾ ਸੈੱਟ। ਆਹ ਵੇਖੋ, ਵਿਖਾਉਂਦੇ ਅੱਗੋਂ ਲਾਗੇ ਜੇ ਜਾ ਕੇ।
ਗੱਡੀ ਤੇ ਜਾਂਦੇ ਸਾਲਿਆ ਬੜੀ ਦੂਰ ਹੀ ਗੱਡੀ ਤੇ।
ਆਹ ਵੇਖੋ, ਫਿਲਮ ਦੀ ਸ਼ੂਟਿੰਗ ਹੋਣੀ ਇੱਥੇ। ਆਹ ਸਾਰਾ ਸੈੱਟ ਤਿਆਰ ਕੀਤਾ ਇਹਨਾਂ ਨੇ। ਆਹ ਵੇਖੋ, ਕਰਨ ਦੇ ਸੈੱਟ ਤਿਆਰ ਸਾਰਾ, ਪਰ ਪਲਾਸਟਿਕ ਦਾ,
ਲੱਕੜ ਦਾ।
ਲੱਕੜ ਦਾ ਸੱਚ, ਸੌਰੀ। ਸਾਰਾ ਆਹ ਵੇਖੋ, ਪੁਰਾਣੇ ਜ਼ਮਾਨੇ ਵਾਲੀ ਫੀਲਿੰਗ ਪੂਰੀ ਲਿਆਤੀ ਹੈ। ਕਿੰਨੀ ਮਿਹਨਤ ਹੁੰਦੀ ਹੈ ਸੈੱਟ ਤਿਆਰ ਕਰਨ ਦੀ। ਆਹ ਬੂਟੇ, ਉਹ ਬੂਹੇ ਵੇਖੋ, ਆਹ ਵੇਖੋ, ਪੂਰਾ ਐਂ ਲੱਗਣਾ ਜਿਵੇਂ ਮਿੱਟੀ ਨਾਲ ਲੇਪ ਕੀਤੇ ਨਹੀਂ ਹੁੰਦੇ ਪੁਰਾਣੇ ਜ਼ਮਾਨੇ 'ਚ, ਉੱਦਾਂ ਸੈੱਟ ਤਿਆਰ ਕੀਤਾ। ਆਹ ਵੇਖੋ, ਇੱਧਰ ਵੇਖੋ, ਆਹ ਵੇਖੋ, ਪੂਰਾ ਐਂ ਪੂਰਾ ਤਿਆਰੀ ਕਰਨ ਦੇ। ਮਹੀਨਾ ਇੱਕ ਸ਼ੂਟਿੰਗ ਚੱਲਣੀ ਇੱਥੇ। ਆਂਦੇ ਆ ਕੋਈ ਧਰਮਿੰਦਰ ਦੀ ਫਿਲਮ ਹੈ, ਉਹਦੀ।
ਰਹਿਣ ਦੇ।
ਪੂਰਾ ਐਂ ਪੁਰਾਣੇ ਜ਼ਮਾਨੇ ਵਾਲੀ ਫੀਲਿੰਗ ਗਰਾਊਂਡ 'ਚ ਪੂਰੀ ਬਣਾਤੀ ਇਹਨਾਂ ਨੇ। ਹਾਂ ਹਾਂ, ਪੂਰਾ ਐਂ ਜਿਵੇਂ ਪੁਰਾਣੇ ਪਿੰਡ ਹੀ ਬਣਾਇਆ ਦਾ ਇਹਨਾਂ ਨੇ ਕਿ ਪਿੰਡ, ਇਹਨਾਂ ਦੇ ਪਿੰਡ ਦੀ ਯਾਦ ਦਿਵਾਉਣੀ। ਧਰਮਿੰਦਰ ਦੀ ਫਿਲਮ ਦੀ ਸ਼ੂਟਿੰਗ ਹੈ। ਹਾਂ ਵੇਖੋ।
ਆਹ ਵੇਖੋ ਜੀ, ਸਾਰਾ ਪਿੰਡ ਉਹਨਾਂ ਨੇ ਐਂ ਪੂਰਾ ਆਪਣਾ, ਜਿਸ ਤਰ੍ਹਾਂ ਫਿਲਮਾਂ 'ਚ ਹੁੰਦੀ ਨਾ ਸ਼ੂਟਿੰਗ, ਕੋਈ ਫਾਇਰਿੰਗ ਫੂਰਿੰਗ ਵਾਲੀ, ਉਹ ਚੀਜ਼ਾਂ ਦੀ ਇੱਥੇ ਸ਼ੂਟਿੰਗ ਹੋਣੀ ਹੈ, ਸਭ ਕੁਝ ਕੱਚਾ ਬਣਾ।
ਪੂਰਾ ਪਿੰਡ ਵਿਖਾਤਾ ਇਹਨਾਂ ਨੇ। ਹਾਂ, ਪੂਰਾ ਪਿੰਡ ਦਾ ਪੂਰਾ। ਆਹ ਵੇਖੋ ਪੂਰਾ, ਆਹ ਵੇਖੋ, ਆਹ ਜਿਵੇਂ ਇਹ 'ਚ ਪਾਥੀਆਂ ਰੱਖਦੇ ਹੁੰਦੇ ਸੀ ਨਾ ਪਿੰਡਾਂ 'ਚ।
ਇੱਧਰ ਵਿਖਾਓ ਜਰਾ। ਹਾਂ, ਪਾਥੀਆਂ।
ਪੂਰੀ ਆ ਪਰਾਲੀ ਪਰੂਲੀ, ਪੂਰਾ ਸੈੱਟ ਤਿਆਰ ਸਾਰਾ, ਪਰ ਲੱਕੜ ਦਾ ਤੇ ਪਲਾਸਟਿਕ ਦਾ ਪੂਰਾ ਪਿੰਡ ਦਾ।
ਇੱਧਰ ਵੀ ਦਿਖਾ ਵੀਰ।
ਆਹ ਵੇਖੋ, ਆਹ ਵੇਖੋ, ਪੂਰਾ ਪਿੰਡ ਦਾ ਮਾਹੌਲ ਬਣਾਇਆ ਇਹਨਾਂ ਨੇ। ਧਰਮਿੰਦਰ ਦੀ ਫਿਲਮ ਦੀ ਸ਼ੂਟਿੰਗ ਹੋਣੀ ਆਂਦੇ। ਹਾਂ, ਇੱਧਰ ਦੇਖੋ, ਆਹ ਪ੍ਰੈਸ,
ਆ ਖੂਹ ਬਣਾਇਆ ਇੱਧਰ ਵੇਖ।
ਆਹ ਵਿਖਾਨਾ, ਆਹ ਚਰਖਾ ਵੇਖੋ, ਆਹ ਵੇਖੋ, ਜਿਹੜੀਆਂ ਹੁੰਦੀਆਂ ਸੀ ਪਿੰਡ 'ਚ। ਉਹ ਚਰਖਾ ਕਹਿੰਦਾ, ਸੌਰੀ, ਟੋਕਾ, ਪਿੰਜਾ ਪੂਰਾ ਐਂ ਬਣਾਇਆ। ਕਿੱਲੀਆਂ ਵੇਖੋ, ਪੁਰਾਣੇ ਜ਼ਮਾਨੇ ਵਾਲੀਆਂ ਵੀ ਬਣਾਤੀਆਂ, ਪੂਰੀ ਪੁਰਾਣੇ ਜ਼ਮਾਨੇ ਦੀ ਫੀਲਿੰਗ ਵਿਖਾਈ। ਕੱਚ ਜਿਹਾ ਦੇਣ ਡੇ ਆ, ਖੂਹ ਵੀ ਆ ਬਣਾਉਣਗੇ ਅੱਗੋਂ। ਆਹ ਵੇਖੋ ਕਿੱਕਰਾਂ, ਸਾਰਾ ਕਿੱਕਰ ਚੱਲ ਅਸਲੀ ਹੈ ਇੱਥੇ, ਕਿੱਕਰ ਚੱਲ ਹੈਗੇ ਸੀ ਇੱਥੇ। ਆ ਪਾਥੀਆਂ ਪੁਥੀਆਂ ਵੇਖੋ, ਆ ਪੂਰਾ ਪਿੰਡ ਹੀ ਘੁਮਾਤਾ ਤੁਹਾਨੂੰ ਕਿ ਪਿੰਡ ਹੀ ਬਣਾਤਾ ਇਹਨਾਂ ਨੇ। ਆਹ ਵੇਖੋ, ਪੂਰੀ ਪਿੰਡ ਦੀ ਫੀਲਿੰਗ ਦਿਵਾਉਣ ਡੇ। ਕਿਹਦੀ ਸ਼ੂਟਿੰਗ ਇੱਥੇ ਹੋਇਆ ਇੱਥੇ ਸ਼ੂਟਿੰਗ?
ਫਿਲਮ ਦੀ ਸ਼ੂਟਿੰਗ ਹੋਣੀ,
ਰਾਹੁਲ, ਕਿਹੜੀ ਫਿਲਮ ਦੀ ਕਹਿਣ ਡੇ ਸੀ ਅੱਗੇ?
21 ਫਿਲਮ ਦੀ ਸ਼ੂਟਿੰਗ ਕਹਿਣ ਦੇ ਇੱਥੇ ਹੋਣੀ, ਧਰਮਿੰਦਰ ਦੀ ਫਿਲਮ ਹੈ।
ਧਰਮਿੰਦਰ ਦੀ ਫਿਲਮ ਆ। ਵੇਖੋ,
ਹੋਰ ਵੀ ਐਕਟਰ ਹੈਗੇ ਆ, ਹਜੇ ਉਹ ਦੱਸ ਨਹੀਂ ਰਹੇ।
ਆਹ ਵੇਖੋ, ਬਣਾਇਆ ਪੂਰਾ ਪਿੰਡ ਦਾ ਸੈਟਅਪ ਤਿਆਰ ਕੀਤਾ ਹੈ ਨਾ। ਆਹ ਵੇਖੋ। ਹੁਣ ਤੁਹਾਨੂੰ ਦੂਜੇ ਪਾਸੇ ਉਹ ਇੱਕ ਬੋਹੜ ਜਿਹਾ ਤਿਆਰ ਕਰਨ ਡੇ, ਉਹ ਵੀ ਵਿਖਾਨੇ ਖਾਨੇ। ਇੱਕ ਆ ਨਾ ਆਰਟੀਫੀਸ਼ੀਅਲ ਬੋਹੜ ਤਿਆਰ ਕਰਨ ਡੇ ਆ, ਇਹ ਵੀ।
ਉੱਥੇ ਜਾ ਕੇ ਉਹਨਾਂ ਨੇ ਸਾਨੂੰ ਵੀਡੀਓ ਨਹੀਂ ਬਣਾਉਣ ਦੇਣੀ, ਪਰ ਤੁਹਾਨੂੰ ਵਿਖਾਉਣ ਵਾਸਤੇ।
ਹਾਂ, ਵੀਡੀਓ ਨਹੀਂ ਨਾ ਬਣਾਉਣ ਦਿੰਦੇ ਸੈਟਅਪ ਦੀ ਆਪਣੇ, ਆਰਟੀਫੀਸ਼ੀਅਲ ਬੋਹੜ ਤਿਆਰ ਕਰਨ ਡੇ ਆ।
ਸੈਟਅਪ ਚੈੱਕ ਕਰੋ ਜਰਾ ਸੈਟ।
ਆਹ ਵੇਖੋ, ਬੋਹੜ ਤਿਆਰ ਕਰਨ ਡੇ ਆ।
ਰੋਕਣੀ ਨਹੀਂ ਆਪਾਂ ਇੱਥੇ।
ਹਾਂ, ਆਹ ਵੇਖੋ, ਪੂਰਾ ਐ ਬੋਹੜ ਤਿਆਰ ਕਰਨ ਡੇ ਆਰਟੀਫੀਸ਼ੀਅਲ, ਪੂਰਾ ਲੱਗਦਾ ਕਿ ਨਹੀਂ ਪਿੰਡ ਦਾ ਬੋਹੜ। ਇਹ ਵੀ ਸ਼ੂਟਿੰਗ ਦੇ ਵਿੱਚ ਹੀ ਹੈ। ਵੇਖ ਲਾ ਕੀ ਕੀ ਬਣਾ ਦਿੰਦੇ ਸੀ ਹਨਾ।
ਚੱਲੀਏ ਵਾਪਸ।
ਆਹ ਵੇਖੋ, ਆਰਟੀਫੀਸ਼ੀਅਲ ਬੋਹੜ ਕੀ ਕੀ ਵੇਖ ਲਓ ਤਿਆਰ ਕਰ ਲੈਂਦੇ, ਪੈਸਾ ਕੁਛ ਕੀ ਕੁਝ ਨਹੀਂ ਕਰਾਂਦਾ। ਬੋਹੜ ਵੀ ਜਾਅਲੀ ਤਿਆਰ ਕਰਤਾ ਵੇਖ ਲਓ ਇਹਨਾਂ। ਇੱਕ ਇੱਧਰ ਬਣਾਉਣ ਡੇ ਸੈਟਅਪ, ਆਹ ਵੇਖੋ, ਆਹ ਵੇਖੋ, ਫਿਲਮ ਤਗੜੀ ਆ ਜਾਪਦਾ ਜਿਹੜਾ ਇੰਨੇ ਇੰਨੇ ਲੱਗੇ ਬੰਦੇ, ਤਗੜੀ ਫਿਲਮ ਬਣਾਉਣਗੇ।
Bollywood ਦੀ ਵੀ ਫਿਲਮ ਹੈਗੀ ਹੈ, ਤਗੜੀ ਹੋਏਗੀ।
ਧਰਮਿੰਦਰ।